ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਣਾ ਨੰਬਰ ਹੈ ਵੀਰੇ ਸਕਰੀਨ ਤੇ ਚੱਲ ਰਿਹਾ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ, ਟਰਾਲੀ, ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਮਸ਼ੀਨਰੀ ਸੇਲ ਕਰਨੀ ਹੋਵੇ, ਉਹਦੀਆਂ 5-7 ਫੋਟੋਆਂ ਤੇ ਬਣਦੀ ਜਾਣਕਾਰੀ ਆਪਣੇ ਨੰਬਰ ਤੇ ਭੇਜ ਦਿਓ। ਆਪਾਂ ਤੁਹਾਡੀ ਐਡ ਬਾਈ ਜੀ ਆਪਣੇ ਚੈਨਲ ਤੇ ਲਾ ਦਾਂਗੇ। ਅੱਜ ਗੱਲ ਕਰਾਂਗੇ FORD 3600 ਬਾਰੇ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ FORD 3600 ਬਾਰੇ। ਇਹ ਟਰੈਕਟਰ ਵੀਰੇ ਸੇਲ ਵਾਸਤੇ ਹੈ। ਇਹ ਟਰੈਕਟਰ ਵੀਰੇ 1981 ਮਾਡਲ, 1981 ਮਾਡਲ ਟਰੈਕਟਰ ਹੈ। ਟਰੈਕਟਰ ਦਾ ਵੀਰੇ ਪੰਜਾਬ ਦਾ ਨੰਬਰ ਹੈ, ਪੰਜਾਬ ਨੰਬਰ ਟਰੈਕਟਰ ਹੈ। ਇੱਕ ਵੀਰਾਂ ਨੂੰ ਹੋਰ ਬੇਨਤੀ ਹੈ ਵੀਰੇ, ਜਦੋਂ ਫੋਟੋਆਂ ਪਾਉਂਦੇ ਨੇ ਮਾੜਾ ਨੰਬਰ ਵੀ ਦੱਸ ਦਿਆ ਕਰੋ ਟਰੈਕਟਰ ਦਾ। ਕਈ ਵੀਰ ਬਾਹਰੋਂ ਫੋਨ ਆਉਂਦੇ ਨੇ ਵੀ ਅਸੀਂ ਫੋਰਡ ਵੇਚਿਆ ਦੀ, ਅਸੀਂ ਬਈ ਉਹ ਫੋਰਡ ਲੈਣਾ ਗਾ ਵੀ ਇੰਨਾ ਨੰਬਰ ਦੀ ਟਰੈਕਟਰ ਦਾ, ਤੇ ਤਾਂ ਕਰਕੇ ਵੀਰ ਬਣ ਕੇ ਨੰਬਰ ਵੀ ਦੱਸ ਦਿਆ ਕਰੋ ਫੋਰਡ ਦਾ ਪੂਰਾ। 1981 ਮਾਡਲ ਵੀਰੇ, ਪੰਜਾਬ ਦਾ ਨੰਬਰ ਹੈ। ਵਧੀਆ ਚੰਗੀ ਕੰਡੀਸ਼ਨ 'ਚ ਟਰੈਕਟਰ ਚੱਲਦਾ ਵੀਰਾਂ ਲਵੇ। ਇੰਜਨ, ਗੇਅਰ, ਲਿਫਟ ਪੰਪ ਸਾਰਾ ਕੰਮ ਹੋਇਆ ਹੋਇਆ ਟਰੈਕਟਰ ਦਾ। ਟਰੈਕਟਰ ਲੈਣ ਸਮੇਂ ਚਲਾ ਕੇ ਬਾਹ ਕੇ ਚੈੱਕ ਕਰ ਲਿਓ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਲਾਸਟ ਤੇ ਸਟਾਰਟ ਕਰਕੇ ਵੀ ਦਿਖਾ ਦਾਂਗੇ ਤਾਂ ਕਿ ਤੁਸੀਂ ਫੋਰਡ ਦੀ ਆਵਾਜ਼ ਤੋਂ ਅੰਦਾਜ਼ਾ ਲਾ ਸਕੋ ਵੀ ਟਰੈਕਟਰ ਦਾ ਇੰਜਨ ਵਗੈਰਾ ਕਿਵੇਂ ਆ। ਬਾਕੀ ਤੁਹਾਡੇ ਸਾਹਮਣੇ ਆ ਕੰਡੀਸ਼ਨ, ਸਾਰਾ ਕੰਮ ਹੋਇਆ ਬਾਈ ਕਹਿੰਦੇ ਇੰਜਨ, ਗੇਅਰ, ਲਿਫਟ ਪੰਪ ਦਾ ਕੋਈ ਵੀ ਦਿੱਕਤ ਨਹੀਂ। ਸੈਲਫ ਸਟਾਰਟ ਹੈ, ਕੋਈ ਦਿੱਕਤ ਨਹੀਂ ਟਰੈਕਟਰ 'ਚ। ਤੇ ਇੱਕ ਟਰੈਕਟਰ ਲੈਣ ਸਮੇਂ ਵੀਰੇ ਕਾਪੀ ਕਾਗਜ਼ ਜ਼ਰੂਰ ਚੈੱਕ ਕਰ ਲਿਆ ਕਰੋ ਤਾਂ ਕਿ ਕਿਸੇ ਵੀਰ ਨੂੰ ਟਰੈਕਟਰ ਵੇਚਣ ਵੇਲੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਰੇਟ ਹੈਗਾ ਵੀਰੇ ਟਰੈਕਟਰ ਦਾ 1,35,000, 1,35,000 ਬਾਈਆਂ ਦੀ ਡਿਮਾਂਡ ਹੈ। ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਏਰੀਆ ਹੈਗਾ ਵੀਰੇ ਮਰੇਲਕੋਟਲਾ। ਇਹ ਟਰੈਕਟਰ ਮਰੇਲਕੋਟਲੇ ਜ਼ਿਲ੍ਹੇ ਵਿੱਚ ਖੜਾ ਗਾ। ਮਾਲਕ ਵੀਰਾਂ ਜਿਹੜਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਕਰਕੇ ਟਰੈਕਟਰ ਬਾਰੇ ਬਾਕੀ ਦੀ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਜੇ ਕੋਈ ਤੁਹਾਡਾ ਮਿੱਤਰ ਪਿਆਰਾ ਫੋਰਡ ਲੈਣ ਨੂੰ ਕਹਿੰਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਸਾਰੇ ਵੀਰਾਂ ਦਾ।